ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ ਜਿਹੜੀ ਹੋਣ ਵਾਲੀ ਆ, ਸਪੈਸ਼ਲ ਸਵਰਾਜ ਦੇ ਟਰੈਕਟਰ ਤੇ ਆ। ਜਿਹੜੇ ਮੇਰੇ ਭਰਾ ਕਹਿੰਦੇ ਵੀ ਸਵਰਾਜ ਵੱਡੇ ਟਰੈਕਟਰ ਨਹੀਂ ਬਣਾਉਂਦਾ ਹੈਗਾ, ਖੈਰ ਹੁਣ ਤਾਂ ਤੁਹਾਨੂੰ ਪਤਾ ਹੈ ਕੋਕੇ ਪੀਸ ਬਣਾ ਰਿਹਾ ਹੈ। 855 ਖੜਾ ਦੇਖ ਸਕਦੇ ਹੋ, ਨਵੀਂ ਸੌ ਵਾਲਾ, ਇਹ 63 ਖੜਾ ਏ ਤੇ 69 ਵੀ ਖੜਾ ਉਰੇ, ਉਹ ਪਰਾਂ ਖੜਾ 69 ਫੋਰ ਵੀਲ ਦੇ ਵਿੱਚ ਆ। ਪਰ ਆਪਾਂ ਦਿਖਾਉਣਾ ਟਰੈਕਟਰ ਦਾ ਸਵਰਾਜ ਆਹ 978 4x4। ਇਹ ਖੈਰ ਜਿਹੜੇ ਆਪਣੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਤਾਂ ਖੈਰ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਟਰੈਕਟਰ ਬਾਰੇ ਵੀ ਸਵਰਾਜ ਦਾ ਇਹ ਟਰੈਕਟਰ ਵੀ ਆਇਆ ਤਾ। ਇਹ ਟਾਈਮਾਂ ਦੇ ਵਿੱਚ ਇੱਕ ਦੋ ਟਰੈਕਟਰ ਤਾਂ ਜਿਹੜੇ ਦੇ ਲੈਵਲ ਦੇ ਆਉਂਦਾ ਤਾ 75 ਪਾਵਰ ਦੇ ਵਿੱਚ, ਜਾਂ 56 30 ਤਾਂ ਹੌਲੈਂਡ ਦਾ ਪਿਆ, ਉਹ ਜਿਹੜੀ ਦੂਸਰੀ ਆਪਣੀ ਫੋਰਡ ਵਾਲੀ ਕੈਟੇਗਰੀ ਦੇ ਵਿੱਚ ਤਾਂ, ਜਾਂ ਜੌਂਡੀਅਰ ਦਾ ਹੋਊਗਾ ਵੱਧ ਤੇ ਵੱਧ 50 75। ਉਹ ਟਾਈਮਾਂ ਦੇ ਵਿੱਚ ਸਭ ਤੋਂ ਵੱਡਾ ਟਰੈਕਟਰ ਇਹਨੇ ਲਾਂਚ ਕਰਤਾ ਤਾ। ਇਹ ਟਰੈਕਟਰ ਦੇਖ ਸਕਦੇ ਹੋ 4 ਵੀਲ ਆ, 3 ਸਪੀਡ ਵਿਦ ਸ਼ਟਲ ਗੇਅਰ। ਉਹ ਟਾਈਮਾਂ ਦੇ ਵਿੱਚ 9 ਮਾਡਲ ਟਰੈਕਟਰ ਆ ਇਹ। ਤੇ ਜਿਹੜਾ ਪਲੇਟਫਾਰਮ ਆ ਇਹਦਾ, ਹੁਣ ਆਪਣੇ ਕਹਿਣ ਲੱਗੇ ਨੇ ਵੀ ਪਲੇਟਫਾਰਮ ਫਲੈਟ ਆਉਣ ਲੱਗੇ ਆ, ਉਹ ਟਾਈਮਾਂ ਦੇ ਵਿੱਚ ਇਹਨੂੰ ਪਲੇਟਫਾਰਮ ਜਿਹੜਾ ਫਲੈਟ ਕਰਤਾ ਕੰਪਨੀ ਨੇ। ਕਨੋਪੀ ਉਹ ਟਾਈਮਾਂ ਦੇ ਵਿੱਚ ਇਹਨੂੰ ਕੰਪਨੀ ਉਦੋਂ ਲੱਗੀ ਆ ਰਹੀ ਤੇ ਕੰਪਨੀ ਦੀ ਕਨੋਪੀ ਹੈ ਇਹਦੀ। ਮਜ਼ਬੂਤੀ ਦੇਖੋ ਵੀ ਕਿੱਡੇ ਮਤਲਬ ਹੈਵੀ ਲੱਗੇ ਹੋਏ ਨੇ ਐਂਗਲ। ਹਿੱਸਾ ਦੇਖੋ ਇਹਦਾ। ਆਪਣੇ ਭਰਾ ਕਹਿੰਦੇ ਵੀ ਜਿਹੜਾ ਸਵਰਾਜ ਅੰਗ ਪੈਰ ਨੇ ਉਹ ਥੋੜ੍ਹੇ ਜਿਹੇ ਹਲਕੇ ਨੇ, ਪਰ ਦੇਖ ਸਕਦੇ ਹੋ ਕਿੱਡੇ ਮਤਲਬ ਵੀ ਤਕੜੇ ਅੰਗ ਪੈਰ ਦੇ ਟਰੈਕਟਰ ਦੇ। ਡਬਲ ਡਿਸਟ੍ਰੀਬਿਊਟਰ, ਆਕਸੀਲਰੀ ਵਾਲ ਲੱਗੇ ਹੋਏ ਨੇ ਪਿੱਛੇ। ਤੇ ਇਹਦੇ ਹੈਂਡ ਬ੍ਰੇਕ ਦੇਖ ਸਕਦੇ ਹੋ, ਗੁਰਦੀਪ ਦਿਖਾ ਦੇ, ਹੱਥ ਵਾਲੇ ਗੱਡੀਆਂ ਵਾਂਗ ਹੈਂਡ ਬ੍ਰੇਕ ਨੇ ਇਹਦੇ। ਜਿਹੜਾ ਇਹਦਾ ਏਅਰ ਫਿਲਟਰ ਆ, ਉਹ ਡਰਾਈ ਟਾਈਪ ਆ ਉਹ ਟਾਈਮਾਂ ਦੇ ਵਿੱਚ ਦਾ। ਕਲੱਚ ਜਿਹੜਾ PTO ਆ, ਉਹ ਵੀ ਹੱਥ ਦੇ ਵਿੱਚ ਆ। ਮੰਨ ਕੇ ਚੱਲੋ ਵੀ ਫੁੱਲੀ ਜਿਹੜੇ ਲੋਡਡ ਜਿਹੜੇ ਫੀਚਰ ਨੇ, ਉਹ ਸਾਰੇ ਇਹਦੇ ਵਿੱਚ ਆਉਂਦੇ। ਤੇ ਬਹੁਤ ਘੱਟ ਰੇਅਰ ਪੀਸ ਦੇ ਟਰੈਕਟਰ ਜਿਹੜੇ ਆਏ ਨੇ ਮਾਰਕੀਟ ਦੇ ਵਿੱਚ, ਮੇਰੇ ਹਿਸਾਬ ਨਾਲ ਵੀ ਗਿਣਤੀ ਦੇ ਟਰੈਕਟਰ ਹੋਣਗੇ। ਇੱਕ ਸਾਡੇ ਏਰੀਏ ਦੇ ਵਿੱਚ ਵੀ ਹੈ ਨਾਮਧਾਰੀ ਫਾਰਮ ਤੇ ਟਰੈਕਟਰ ਖੜਿਆ ਏ। ਜਿਹੜਾ ਇਹਨੂੰ ਬੰਦ ਕਰਨ ਦਾ ਜਿਹੜਾ ਕਾਰਨ ਆ, ਸਭ ਤੋਂ ਪਹਿਲਾਂ ਮੈਂ ਦੱਸ ਦਵਾਂ ਵੀ ਇਹਦੇ ਵਿੱਚ ਚਾਰ ਸਿਲੰਡਰ ਇੰਜਣ, 75 HP ਦਾ ਜਿਹੜਾ ਇੰਜਣ ਇਹਦੇ ਵਿੱਚ ਆਉਂਦਾ ਤਾ। ਤੇ ਆਹ ਪੰਪ ਦੇਖ ਸਕਦੇ ਹੋ, ਟਾਈਮ ਦੇ ਵਿੱਚ ਡਬਲ ਲਾਤੇ ਤੇ ਆਪਣਾ ਲਿਫਟ ਦਾ ਲਹਿਦਾ, ਪਾਵਰ ਸਟੀਅਰਿੰਗ ਦਾ ਲਹਿਦਾ ਪੰਪ ਉਹ ਟਾਈਮ ਦੇ ਵਿੱਚ ਇਹਨੂੰ ਆ ਗਏ। ਤੇ ਹਿੱਸਾ ਹੁੱਸਾ ਬੜਾ ਵਧੀਆ ਹੈ, ਮੰਨ ਕੇ ਚੱਲੋ ਵੀ ਕਾਰ ਉਹਦੇ ਵਿੱਚ। ਤੇ ਮਤਲਬ ਵੀ ਜਿਹੜਾ ਇੰਜਣ ਇਹਨੂੰ ਉਹ ਵੀ ਕਿਰਲੋਸਕਰ ਦੇ ਵਿੱਚ ਆ ਰਿਹਾ ਤਾ।
ਜਿਹੜਾ ਬੰਦ ਹੋਣ ਦਾ ਕਾਰਨ ਕੀ ਆ ਵੀ ਉਹ ਟਾਈਮ ਦੇ ਵਿੱਚ ਜਿਹੜਾ, ਖੈਰ ਅੱਜ ਵੀ ਆ ਮੈਨੂੰ ਲੱਗਦਾ ਵੀ ਜਿਹੜਾ ਰੂਲ ਆ ਆਪਣੇ ਗੌਰਮੈਂਟ ਆਫ ਇੰਡੀਆ, ਭਾਰਤ ਸਰਕਾਰ, ਉਹਦਾ ਜਿਹੜਾ ਨਿਯਮ ਆ, ਜਿਹੜੇ 60 HP ਤੋਂ 65 HP ਤੋਂ ਉੱਪਰ ਦੇ ਕੈਟੇਗਰੀ ਦੇ ਟਰੈਕਟਰ ਨੇ, ਉਹਨਾਂ ਨੂੰ ਟਰਬੋ ਹੋਣੀ ਜ਼ਰੂਰੀ ਹੈ। ਉਹ ਟਾਈਮਾਂ ਦੇ ਵਿੱਚ ਹੀ ਮੰਨ ਕੇ ਚਲੋ ਵੀ ਨਾਨ ਟਰਬੋ ਦਾ ਟਰੈਕਟਰ ਨੂੰ ਟਰਬੋ ਨਹੀਂ ਆਉਂਦੀ ਸੀ, ਇਸ ਲਈ ਇਹ ਟਰੈਕਟਰ ਜਿਹੜਾ ਕਿ ਸਵਰਾਜ ਨੂੰ ਕਲੋਜ਼ ਕਰਨਾ ਪੈ ਗਿਆ, ਬੰਦ ਕਰਨਾ ਪੈ ਗਿਆ। ਤਾਂ ਕਰਕੇ ਇਹ ਟਰੈਕਟਰ ਬੰਦ ਹੋ ਗਏ ਤੇ ਬੜਾ ਰੀਜ਼ਨ ਤਾਂ ਇਹਦਾ। ਬਾਕੀ ਟਰੈਕਟਰ ਜਿਹੜਾ ਪੂਰਾ ਐਨ ਕਾਮਯਾਬ ਟਰੈਕਟਰ ਦਾ, ਇਹ ਨਹੀਂ ਵੀ ਕੋਈ ਇਹਦੇ 'ਚ ਕਮੀ ਤੀ, ਬਿਲਕੁਲ ਐਨ ਮਤਲਬ ਪੂਰਾ ਸਕਸੈਸਫੁਲ ਟਰੈਕਟਰ ਹੀ ਰਿਹਾ ਤਾ। ਜਿਹੜੇ ਭਰਾਵਾਂ ਨੇ ਅੱਜ ਵੀ ਇਹ ਟਰੈਕਟਰ ਰੱਖੇ ਹੋਏ ਨੇ, ਕੋਈ ਵੇਚਦਾ ਨਹੀਂ ਹੈਗਾ। ਆਪਣੇ ਚੈਨਲ ਤੇ 200-300 ਵੀਡੀਓ ਪਈ ਹੋਊਗੀ। ਆਪਾਂ 3 ਸਾਲ ਹੋ ਗਏ ਲਾਈਨ ਦੇ ਵਿੱਚ ਆਏ ਨੂੰ। 3 ਸਾਲ ਬਾਅਦ ਪਹਿਲਾ ਟਰੈਕਟਰ ਇਹ ਟੱਕਰਿਆ ਜਿਹੜਾ ਆਪਾਂ ਨੂੰ ਡੀਲਰ ਤੇ ਖੜਾ ਮਿਲਿਆ। ਨਹੀਂ ਟਰੈਕਟਰ ਤੁਹਾਨੂੰ ਡੀਲਰ ਤੇ ਨਹੀਂ ਮਿਲੂਗਾ, ਕਿਉਂਕਿ ਜਿਹਨੇ ਰੱਖੇ ਹੋਏ ਨੇ ਵੇਚਦਾ ਹੀ ਨਹੀਂ ਹੈਗਾ। ਫਿਲਹਾਲ ਇਹ ਵੀ ਟਰੈਕਟਰ ਵਿਕਾਊ ਆ। 2009 ਮਾਡਲ ਆ, 6,80,000 ਰੁਪਏ ਟਰੈਕਟਰ ਦੀ ਡਿਮਾਂਡ ਆ। ਨਵਾਂ ਟਰੈਕਟਰ ਪਿਆ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਸੋ, ਕਿਧਰੋਂ ਗਲਿਆ ਵਾ ਨਹੀਂ ਹੈਗਾ, ਕਿਧਰੋਂ ਰੰਗ ਨਹੀਂ ਉਤਰਿਆ ਵਾ। ਜੇ ਕਿਸੇ ਮੇਰੇ ਭਰਾ ਨੇ ਲਿਜਾਣਾ ਹੈ, 2009 ਮਾਡਲ ਆ, 6,80,000 ਰੁਪਈਆ ਡਿਮਾਂਡ ਹੈ ਇਹਦੀ। ਟਰੈਕਟਰ ਬਰਨਾਲੇ ਸੰਘੇੜੇ ਪਿੰਡ ਧਾਲੀਵਾਲ ਟਰੈਕਟਰ ਤੇ ਟਰੈਕਟਰ ਖੜਾ ਏ। ਉਰੇ ਸਾਰੇ ਡੀਲਰ ਭਰਾ ਇਕੱਠੇ ਨੇ। ਤੁਸੀਂ ਕੰਟੈਕਟ ਨੰਬਰ ਬਾਈ ਉਹਨਾਂ ਉੱਪਰ ਚੱਲ ਰਿਹਾ ਹੈ, ਕੰਟੈਕਟ ਕਰਕੇ ਆ ਕੇ ਜੇ ਕਿਸੇ ਮੇਰੇ ਭਰਾ ਨੂੰ ਚਾਹੀਦਾ ਹੋਵੇ ਟਰੈਕਟਰ ਤਾਂ ਲਿਜਾ ਸਕਦੇ ਹੋ। ਬਾਕੀ ਇਹੀ ਜਾਣਕਾਰੀ ਕੁਛ ਛੋਟੀ ਮੋਟੀ ਜਿਹੜੀ ਆਪਾਂ ਤੁਹਾਨੂੰ ਦਿੱਤੀ ਇਹਦੇ ਬਾਰੇ। ਬਾਕੀ ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਣੀ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ ਜੀ।